2009 ਤੋਂ ਬਾਅਦ ਐਸਾ ਸਾਡੇ ਆਪਸ ਵਿੱਚ ਹੀ ਜਿਹੜੇ ਸੰਬੰਧ ਸੀ ਉਹ ਵਿਗੜੇ ਕਿ ਅੱਜ ਤੱਕ ਅਸੀਂ ਕੋਰਟ ਕਚਹਿਰੀਆਂ ਦੇ ਵਿੱਚੋਂ ਨਿਕਲ ਨਹੀਂ ਸਕੇ। ਜਿਹੜੀ ਅੱਜ 12 ਅਕਤੂਬਰ ਨੂੰ ਉੱਥੇ ਇਲੈਕਸ਼ਨ ਹੋ ਰਹੀ ਹੈ, ਉਹਦੇ ਵਿੱਚ ਜਿੰਨੇ ਵੀ ਇਹ ਸੇਵਾਦਾਰ ਖੜ੍ਹੇ ਨੇ, ਮੇਰੇ ਅੰਦਾਜ਼ੇ ਮੁਤਾਬਕ ਇੱਕ ਦੋ ਤੋਂ ਛੱਡ ਕੇ ਸਾਰੇ ਹੀ ਨਵੇਂ ਸੇਵਾਦਾਰ ਨੇ। ਸੋ ਆਓ, ਜਿੱਦਾਂ ਇਹਨਾਂ ਨੇ ਹੌਸਲੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਆਪ ਜੀ ਨੂੰ ਆਪਣੇ ਖਿਆਲਾਤ ਗੁਰੂ ਘਰ ਵੀ ਦੱਸੇ ਨੇ, ਇਹਨਾਂ ਦੀ ਵੱਧ ਤੋਂ ਵੱਧ ਆਪਾਂ ਜਿਹੜੀ ਮਦਦ ਕਰਕੇ ਇਹਨਾਂ ਨੂੰ ਪ੍ਰਬੰਧ ਦੇ ਵਿੱਚ ਲਿਆਈਏ।
ਪਿਛਲੇ ਕਈ ਸਾਲਾਂ ਦੇ ਵਿੱਚ ਗੁਰੂ ਘਰ ਦੀ ਗੋਲਕ ਵਿੱਚੋਂ 1 ਮਿਲੀਅਨ ਤੋਂ ਵੱਧ ਡਾਲਰ ਜਿਹੜੇ ਨੇ, ਉਹ ਪਹਿਲੀਆਂ ਹੋਣ ਵਾਲੀਆਂ ਇਲੈਕਸ਼ਨਾਂ ਵਿੱਚ ਖੜ੍ਹੇ ਉਮੀਦਵਾਰਾਂ ਤੇ ਤੇ ਸੰਗਤਾਂ ਵਿੱਚੋਂ ਆਵਾਜ਼ ਉਠਾਉਣ ਵਾਲਿਆਂ ਉੱਤੇ ਕੋਰਟ ਦੇ ਕੇਸਾਂ ਦੇ ਵਿੱਚ ਖਰਚੇ ਗਏ। ਜੇਕਰ ਹਰ 2 ਸਾਲ ਬਾਅਦ ਇਲੈਕਸ਼ਨ ਕਰਵਾਈ ਹੁੰਦੀ ਤੇ ਗੁਰੂ ਘਰ ਦੀ ਕਮੇਟੀ ਦੇ ਵਿੱਚ ਸੁਧਾਰ ਨਾਲੋਂ ਨਾਲ ਕੀਤਾ ਜਾ ਸਕਦਾ ਸੀ। ਉਸ ਦਾ ਨਤੀਜਾ ਸਾਡੇ ਸਾਰਿਆਂ ਦੇ ਸਾਹਮਣੇ ਹੈ। ਬਾਕੀ ਗੁਰਦੁਆਰਾ ਸਾਹਿਬ ਦੀ ਸਟੇਜ ਦੇ ਬਾਰੇ ਹੁਣ ਤੱਕ ਪਿਛਲੇ ਕਈ ਸਾਲਾਂ ਤੋਂ ਕਿਸੇ ਨੂੰ ਵੀ ਬੋਲਣ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਇਹ ਗੁਰੂ ਘਰ ਗੁਰੂ ਦੀ ਸੰਗਤ ਨੇ ਬਣਾਇਆ ਹੈ ਤੇ ਜੇ ਕੋਈ ਸੰਗਤ ਦਾ ਬੁਲਾਰਾ ਸਟੇਜ ਤੇ ਆ ਕੇ ਬੋਲਣਾ ਚਾਹੁੰਦਾ ਹੈ ਜਾਂ ਆਪਣੇ ਵਿਚਾਰ ਰੱਖਣਾ ਚਾਹੁੰਦਾ ਹੈ ਤੇ ਉਸ ਨੂੰ ਇਹ ਹੱਕ ਮਿਲਣਾ ਚਾਹੀਦਾ ਹੈ।
ਉੱਥੇ ਇੱਕ ਅਕਾਊਂਟੈਂਟ ਹੋਏਗਾ, ਇੱਕ ਮੈਨੇਜਰ ਹੋਏਗਾ। ਜ਼ਰੂਰੀ ਨਹੀਂ ਕਿ ਆਪੋਜੀਸ਼ਨ, ਜਿਸ ਤਰ੍ਹਾਂ ਅਸੀਂ ਹੁਣ ਉਹਨਾਂ ਕੋਲ ਰਿਕਾਰਡ ਮੰਗਦੇ ਹਾਂ, ਸਾਨੂੰ ਰਿਕਾਰਡ ਦਿੰਦੇ ਹੀ ਨਹੀਂ ਆ। ਈਵਨ ਕਿ ਬਾਬੂ ਢਿੱਲੋਂ ਨੇ ਆਪਣੇ ਸੈਕੰਡ ਪੇਜ ਦਾ ਜਿਹੜਾ ਕੰਸਟਰਕਸ਼ਨ ਦਾ ਰਿਕਾਰਡ ਆ, ਕਹਿੰਦਾ ਨਹੀਂ ਹੈਗਾ। ਈਵਨ ਆਪਣੇ ਭਾਂਜੇ ਨਾਲ ਜਿਹੜਾ ਉਹਦਾ ਕੇਸ ਚੱਲਦਾ, ਕੋਰਟ ਵਿੱਚ ਕਿਹਾ ਵਾ ਵੀ ਮੇਰੇ ਕੋਲ ਰਿਕਾਰਡ ਨਹੀਂ ਹੈਗਾ। ਇਹ ਜੇ ਅਸੀਂ ਜਿੱਤ ਵੀ ਜਾਂਦੇ ਨਾ, ਇਹ ਤੁਸੀਂ ਬਲੀਵ ਕਰਿਓ ਵੀ ਉੱਥੇ ਸਾਨੂੰ ਕੋਈ ਰਿਕਾਰਡ ਨਹੀਂ ਜੇ ਮਿਲਣਾ। ਸਾਨੂੰ ਕੁਝ ਗੱਲਾਂ ਤੋਂ ਪਤਾ ਵੀ ਲੱਗ ਰਿਹਾ ਵਾ, ਕੁਝ ਉੱਥੋਂ ਦੇ ਸੇਵਾਦਾਰਾਂ ਤੋਂ, ਵੀ ਉਹ ਸਾਰਾ ਰਿਕਾਰਡ ਇੱਧਰ ਉੱਧਰ ਕਰ ਰਹੇ ਆ। ਪਤਾ ਨਹੀਂ ਉਹਨਾਂ ਨੇ ਖੁਰਦ ਬੁਰਦ ਕਰ ਦੇਣਾ ਜਾਂ ਕੀ ਕਰ ਦੇਣਾ, ਕਿਉਂਕਿ ਉਹਨਾਂ ਨੇ ਕਰ ਹੀ ਬੜਾ ਕੁਝ ਛੱਡਿਆ ਇਹਦੇ ਵਿੱਚ। ਉਹ ਪਾਰਦਰਸ਼ਤਾ ਜਿਹੜੀ ਆ, ਅਸੀਂ ਜੇ ਕੋਈ ਮੈਨੇਜਰ ਆ, ਇੱਕ ਅਕਾਊਂਟੈਂਟ ਆ, ਉਹ ਰੱਖਦੇ ਆ, ਆਪੋਜੀਸ਼ਨ ਪਾਰਟੀ ਕੀ, ਕੋਈ ਵੀ ਮੈਂਬਰ ਜਾਵੇ, ਉਹਨੂੰ ਪੁੱਛੇ, ਉਹਦੇ ਅੱਗੇ ਰਿਕਾਰਡ ਰੱਖੋ। 16 ਸਕਰੀਨਾਂ ਲਾਈਆਂ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ।
ਵਿਰੋਧ ਦਾ ਮਤਲਬ ਸਾਡਾ ਪਰਸਨਲ ਕਿਸੇ ਨਾਲ ਕੋਈ ਜਿੱਦ ਨਹੀਂ, ਅਸੀਂ ਕਿਸੇ ਤੇ ਕੋਈ ਦੂਸ਼ਣਬਾਜ਼ੀ ਨਹੀਂ ਕਰਦੇ। ਹਾਂ, ਇੱਕ ਗੱਲ ਜ਼ਰੂਰ ਹੈ, ਅਸੀਂ ਉਸ ਚੀਜ਼ ਨੂੰ ਜ਼ਰੂਰ ਨੋਟਿਸ ਲਵਾਂਗੇ ਜਿਹੜੀ ਚੀਜ਼ ਗਲਤ ਹੋ ਰਹੀ ਆ। ਜਿਹੜੀ ਚੀਜ਼ ਸਾਨੂੰ ਲੱਗੀ ਆ ਵੀ ਇਹ ਸੰਗਤ ਦੇ ਹੱਕ ਦੇ ਵਿੱਚ, ਹੱਥ ਦੇ ਵਿੱਚ, ਹੱਕ ਦੇ ਵਿੱਚ ਨਹੀਂ ਹੈਗੀ, ਉਹਦਾ ਅਸੀਂ ਹੁਣ ਵੀ ਵਿਰੋਧ ਕਰਦੇ ਹਾਂ, ਬਾਅਦ 'ਚ ਵੀ ਕਰਦੇ ਰਵਾਂਗੇ। ਸਾਡਾ ਮਕਸਦ ਹੈ ਕਿ ਉਸ ਚੀਜ਼ ਨੂੰ ਕਰੈਕਟ ਕਰਨਾ।
ਇਹ ਡੇ ਕੇਅਰ ਉਹਨਾਂ ਵਾਸਤੇ ਹੈਗਾ ਜਿਹੜੇ ਯੰਗ ਫੈਮਿਲੀਜ਼ ਹੈਗੇ ਆ, ਜਿਨ੍ਹਾਂ ਨੂੰ ਬੱਚੇ ਕਿਤੇ ਹੋਰ ਡੇ ਕੇਅਰ ਦੇ ਵਿੱਚ ਛੱਡਦੇ ਨੇ। ਬਟ we ਨੋ ਕਿ ਜਦੋਂ ਵੀ ਕਿਤੇ ਹੋਰ ਜਾਂਦੇ ਆ, ਉਹ ਸਿੱਖੀ ਸਿਧਾਂਤਾਂ ਤੋਂ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇੱਕ ਸਬਸਿਡਾਈਜ਼ਡ ਡੇ ਕੇਅਰ ਸ਼ੁਰੂ ਕੀਤਾ ਜਾਏ ਗੁਰਦੁਆਰੇ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਜਿਹਦੇ
ਨਿਸ਼ਚੇ ਨਾਲ ਕਹਿੰਦੇ ਆ ਕਿ ਜੇ ਸਾਡੀ ਜਿੱਤ ਹੁੰਦੀ ਹੈ ਤੇ ਤੁਹਾਨੂੰ ਇਹ ਗੁਰੂ ਘਰ ਦਾ ਪ੍ਰਬੰਧ ਜਿਹੜਾ ਗੁਰਮਤਿ ਦੇ ਅਨੁਸਾਰ ਚਲਾ ਕੇ ਵਿਖਾਵਾਂਗੇ। ਮੈਂ ਆਪਣੀ ਸਾਧ ਸੰਗਤ ਸਲੇਟ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਪ੍ਰਚਾਰਕ ਹਨ, ਇਹ ਸਾਡੇ ਕੌਮ ਦਾ ਸਰਮਾਇਆ ਹੈ। ਸਾਨੂੰ ਇਹਨਾਂ ਨੂੰ ਸਾਂਭਣ ਦੀ ਲੋੜ ਹੈ। ਅਸੀਂ ਯਕੀਨ ਦਿਵਾਉਂਦੇ ਹਾਂ ਕਿ ਸਾਡੀ ਸਾਧ ਸੰਗਤ ਸਲੇਟ ਤੋਂ ਬਾਅਦ ਇਹਨਾਂ ਦਾ ਜੋ ਬਣਦਾ ਹੋਇਆ ਸਨਮਾਨ, ਉਹ ਇਹਨਾਂ ਨੂੰ ਦਿੱਤਾ ਜਾਵੇਗਾ, ਤਾਂ ਜੋ ਇਹਨਾਂ ਨੂੰ ਬਾਹਰ ਕੰਮ ਕਰਨ ਦੀ ਲੋੜ ਨਹੀਂ ਪਵੇਗੀ।